ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਸਾਰੇ ਜਣੇ ਠੀਕ ਹੋਵੋਗੇ ਉਮੀਦ ਕਰਦੇ ਹਾਂ, ਆਪਣਾ ਖਿਆਲ ਰੱਖ ਰਹੇ ਹੋਵੋਗੇ। ਤੇ ਪੰਜਾਬ 'ਚ ਜੋ ਤੁਸੀਂ ਸਾਰਿਆਂ ਨੇ ਹੜ੍ਹਾਂ ਦਾ ਦੇਖਿਆ ਹੀ ਹੈ ਮਾਹੌਲ ਹਨਾ, ਜਿਸ ਤਰ੍ਹਾਂ ਦਾ ਵੀ ਹੋਇਆ, ਵਾਹਿਗੁਰੂ ਜੀ ਸਾਰਿਆਂ ਦੇ ਉੱਪਰ ਕਿਰਪਾ ਕਰਨ। ਸਾਰੇ ਪੰਜਾਬੀ ਭੈਣ ਭਰਾਵਾਂ ਨੇ ਰਲ ਮਿਲ ਕੇ ਇੱਕ ਦੂਸਰੇ ਦਾ ਸਹਾਰਾ ਬਣੇ ਤੇ ਪੰਜਾਬ ਨੂੰ ਜਿਹੜਾ ਇਸ ਵਿਪਤਾ ਚੋਂ ਕੱਢਿਆ। ਪੰਜਾਬੀ ਪੰਜਾਬੀ ਦੇ ਕੰਮ ਆਇਆ ਆਖਰਕਾਰ। ਤੇ ਸਾਡੇ ਪੰਜਾਬੀਆਂ ਦੇ ਅੰਦਰ ਇੰਨਾ ਬਲ ਹੈ ਕਿ ਸਾਨੂੰ ਕਿਸੇ ਸਰਕਾਰਾਂ ਦੇ ਅੱਗੇ ਹੱਥ ਫੈਲਾਉਣ ਦੀ ਲੋੜ ਨਹੀਂ। ਸਾਡੇ ਪੰਜਾਬੀ ਪੰਜਾਬੀਆਂ ਦੀ ਢਾਲ ਹੈ ਤੇ ਪੰਜਾਬੀਆਂ ਦੀ ਹਿੰਮਤ ਹੈ। ਸੋ ਵਾਹਿਗੁਰੂ ਜੀ ਆਪਣੀ ਜੋ ਵੀ ਇੱਕ ਕਰੋਪੀ ਹੋਈ ਹੈ ਵਾਹਿਗੁਰੂ ਕੁਦਰਤ ਵੱਲੋਂ, ਉਸ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਉਸ ਚੋਂ ਉੱਭਰਨ ਦਾ, ਸਾਰਿਆਂ ਨੂੰ ਨਿਕਲਣ ਦਾ ਹੌਸਲਾ ਤੇ ਹਿੰਮਤ ਬਖਸ਼ਣ। ਅੱਜ ਹੈ ਜੀ ਆਪਾਂ ਕੁਝ ਸੂਟਾਂ ਦੀ, ਜੋ ਮੇਰੇ ਕੋਲ ਸਿੰਗਲ ਸਿੰਗਲ ਸੂਟ ਬਚੇ ਹੋਏ ਹੈ, ਉਹਨਾਂ ਨੂੰ ਸਟਾਕ ਨੂੰ ਕਲੀਅਰ ਕਰਨ ਲਈ ਮੈਂ ਤੁਹਾਡੇ ਸਾਹਮਣੇ ਕੁਝ ਨਵੇਂ 2-4 ਪੀਸ ਲੈ ਕੇ ਆਈ ਹਾਂ ਤੇ ਪੁਰਾਣੇ ਸੂਟ ਨੂੰ ਜਿਹੜੇ ਆ ਮੈਂ ਤੁਹਾਡੇ ਸਨਮੁਖ ਕਰਨ ਜਾ ਰਹੀ ਹਾਂ ਕਿ ਜੋ ਸਿੰਗਲ ਸਿੰਗਲ ਸੂਟ ਰਹਿ ਚੁੱਕੀ ਹੈ ਤੇ ਬਹੁਤ ਅੱਛੇ ਡਿਸਕਾਊਂਟ ਦੇ ਉੱਪਰ ਤੁਹਾਨੂੰ ਮਿਲਣ ਜਾ ਰਹੇ ਹੈ। ਉਹ ਸੂਟ ਮੈਂ ਤੁਹਾਡੇ ਨਾਲ ਕਲੀਅਰ ਕਰ ਦਿਆਂ ਸਟਾਕ ਨੂੰ, ਤੇ ਫਿਰ ਮੈਂ ਨਵਾਂ ਸਟਾਕ, ਨਵੀਆਂ ਚੀਜ਼ਾਂ, ਨਵੇਂ ਗੱਲਬਾਤ, ਨਵੇਂ ਵਲੌਗ ਤੇ ਨਵੀਆਂ ਸਟੋਰੀਜ਼ ਲੈ ਕੇ ਆ ਰਹੀ ਹਾਂ। ਪਿਛਲੇ ਕਾਫੀ ਦਿਨ ਮੈਂ ਬਹੁਤ ਜ਼ਿਆਦਾ ਸਟ੍ਰੈਸ 'ਚ ਰਹੀ ਹਾਂ। ਐਕਚੁਅਲੀ ਬਹੁਤ ਜ਼ਿਆਦਾ ਪ੍ਰੋਬਲਮਸ ਆ ਗਈਆਂ ਸੀਗੀਆਂ। ਕਿਸ ਤਰ੍ਹਾਂ ਦੀਆਂ ਆਈਆਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਤੇ ਸਭ ਤੋਂ ਪਹਿਲਾਂ ਅੱਜ ਦੀ ਵੀਡੀਓ ਹੈ ਜਿਹੜੀ ਉਹ ਸੂਟਾਂ ਦੀ ਹੋਣ ਜਾ ਰਹੀ ਹੈ। ਇਹ ਫਰੋਜ਼ੀ ਹੈ ਰੰਗ, ਤੁਸੀਂ ਦੇਖ ਸਕਦੇ ਹੋ। ਤੁਸੀਂ ਪਹਿਲਾਂ ਵੀ ਦੇਖਿਆ ਬੁਟੀਕ ਵਰਕ ਵਾਲੇ ਸੂਟ ਹੈ ਜੀ। ਇਹਨਾਂ ਦੇ ਨਾਲ ਕੋਟਾ ਡੋਰੀਏ ਦੇ ਟਾਈ ਡਾਈ ਦੇ ਦੁਪੱਟੇ ਆ। ਸਿੰਗਲ ਸੂਟ ਰਹਿ ਗਿਆ ਕਰਕੇ ਤੁਹਾਨੂੰ ਇਹ ਡਿਸਕਾਊਂਟ ਤੇ ਮਿਲਣ ਜਾ ਰਿਹਾ। ਇਹਦੇ ਤੇ ਐਸਕੇ ਦੀ ਕਾਟਨ ਲੱਗੀ ਹੋਈ ਹੈ ਜੀ। ਇਹ ਦੇਖੋ, ਇਹ ਇਸ ਤੇ ਨੈਕ ਦਾ ਡਿਜ਼ਾਈਨ ਹੈ। ਇਸ ਕਾਟਨ ਦੇ ਨੀਚੇ ਕੋਈ ਤੁਹਾਨੂੰ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈ, ਕੋਈ ਜ਼ਰੂਰਤ ਨਹੀਂ ਹੈ ਕਿ ਤੁਸੀਂ ਸ਼ਰਟ ਦੇ ਨੀਚੇ ਲਾਈਨਿੰਗ ਲਗਾਵੋ। ਇਹ ਦੇਖੋ, ਇਸ ਦੇ ਗਲੇ ਦੇ ਉੱਪਰ ਨੇੜੇ ਤੋਂ ਦੇਖ ਲਓ ਤੁਸੀਂ, ਇਹ ਸਾਰਾ ਮਸ਼ੀਨੀ ਵਰਕ ਹੋਇਆ ਵਾ ਤੇ ਇਸ ਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਕਰਕੇ ਬੜਾ ਸਟਾਈਲਿਸ਼ ਜਿਹਾ ਡਿਜ਼ਾਈਨ ਹੈ। ਇਹ ਹੈ ਜੀ ਇਸ ਦਾ ਘੇਰਾ, ਮੈਂ ਤੁਹਾਨੂੰ ਦਿਖਾ ਦਿੰਨੀ ਇੱਕ ਵਾਰੀ ਫਿਰ ਤੋਂ, ਤੇ ਇਸ ਦੀਆਂ ਬਾਹਾਂ ਦਾ ਡਿਜ਼ਾਈਨ ਵੀ ਦਿਖਾਉਣੀ ਹੈ ਮੈਂ ਤੁਹਾਨੂੰ। ਇਹ ਇਸ ਦੀਆਂ ਬਾਹਾਂ ਦਾ ਡਿਜ਼ਾਈਨ ਹੈ। ਇਹ ਇੰਨੀ ਕੁ ਕਢਾਈ ਹੀ ਆਪਾਂ ਨੂੰ 1200-1300 ਰੁਪਏ ਦੇ ਵਿੱਚ ਪੈਂਦੀ ਹੈ ਤੇ ਇਹ ਤੁਹਾਨੂੰ ਸੂਟ ਹੀ ਸਾਰਾ ਬਹੁਤ ਜ਼ਿਆਦਾ ਸਸਤਾ ਮਿਲ ਰਿਹਾ ਵਿਦ ਦੁਪੱਟਾ। ਦੁਪੱਟਾ ਵੀ ਤੁਹਾਨੂੰ ਇਹਦੇ ਨਾਲ ਪਿਓਰ ਦਾ ਮਿਲਣ ਜਾ ਰਿਹਾ। ਇਹ ਹੈ ਜੀ ਟਾਈ ਡਾਈ ਦਾ ਦੁਪੱਟਾ, ਪਿਓਰ ਕੋਟਾ ਡੋਰੀਆ ਦਾ। ਕਲਰ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਜ਼ਿਆਦਾ ਪਿਆਰਾ ਹੈ। ਇਹ ਦੇਖੋ, ਇਹ ਸਾਰਾ ਖੁਦ ਆਪਾਂ ਡਾਈ ਕਰਵਾਇਆ, ਦੁਪੱਟੇ ਆਪਾਂ ਖੁਦ ਲਏ ਆ। ਅੱਛਾ ਜੀ, ਇਹਨਾਂ ਸੂਟਾਂ ਦੇ ਉੱਤੇ ਆਪਾਂ ਵਰਕ ਵੀ ਆਪ ਕੀਤਾ, ਮਸ਼ੀਨੀ ਵਰਕ ਹੈ ਸਾਰਾ। ਇਹ ਆਪਾਂ ਵਰਕ ਡਿਜ਼ਾਈਨ ਲੈ ਕੇ ਖੁਦ ਰੈਡੀ ਕੀਤਾ। ਇਹ ਦੇਖੋ, ਆਹ ਬਾਹਾਂ ਦਾ ਡਿਜ਼ਾਈਨ ਹੈ, ਕਿੰਨੀਆਂ ਸੋਹਣੀਆਂ ਬਾਹਾਂ ਨੇ, ਮੂਹਰੇ ਕੱਟ ਵਰਕ ਦਾ ਡਿਜ਼ਾਈਨ ਹੈ। ਤੇ ਇੱਕ ਵਾਰੀ ਫਿਰ ਤੋਂ ਦੇਖ ਲਓ, ਇਹ ਗਲੇ ਦਾ ਡਿਜ਼ਾਈਨ ਹੈ, ਇਹ ਇਸ ਦੇ ਘੇਰੇ ਦਾ ਡਿਜ਼ਾਈਨ ਹੈ ਤੇ ਆਹ ਇਸ ਦੀਆਂ ਬਾਹਾਂ ਦਾ ਡਿਜ਼ਾਈਨ ਆ ਜਾਂਦਾ। ਇੰਨੀ ਜ਼ਿਆਦਾ ਹੈਵੀ ਵਰਕ ਕਮ ਸੇ ਕਮ ਵੀ ਅਗਰ ਆਪਾਂ ਕਰਵਾਉਣ ਜਾਈਏ ਬੁਟੀਕ ਤੇ ਤਾਂ 1200-1300 ਰੁਪਏ ਅਸੀਂ ਚਾਰਜ ਕਰਦੇ ਹਾਂ ਵੀ, ਕਿਉਂਕਿ ਬੁਟੀਕ ਬੁਟੀਕ ਦਾ ਰੇਟ ਹੁੰਦਾ। ਬਠਿੰਡੇ ਵਿੱਚ ਤਾਂ ਇਸ ਤੋਂ ਵੀ ਜ਼ਿਆਦਾ ਮਹਿੰਗਾ ਹੋਏਗਾ। ਅਸੀਂ ਮਲੋਟ ਦੇ ਵਿੱਚ ਇੰਨਾ ਮਤਲਬ ਸਸਤਾ ਜਿਹੜਾ ਵਰਕ ਕਰਕੇ ਦਿੰਨੇ ਆ। ਤੇ ਇਸ ਦੇ ਨਾਲ 250 ਦਾ ਦੁਪੱਟਾ ਹੈ ਤੇ 150 ਰੁਪਏ ਦੀ ਇਸ ਨੂੰ ਡਾਈ ਕਰਵਾਈ ਹੋਈ ਹੈ, ਜੋ ਕਿ ਡਬਲ ਡਾਈ ਤੁਸੀਂ ਦੇਖ ਹੀ ਰਹੇ ਹੋ, ਹਨਾ। ਇਹ ਇਸ ਦੀ ਡਾਈ ਹੈ ਤੇ ਦੁਪੱਟਾ ਇਸ ਦਾ 2.5 ਮੀਟਰ ਹੈ ਤੇ ਵਿਡਥ ਇਸ ਦੀ ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ। ਮਤਲਬ ਅਲਚਲ ਦੁਪੱਟੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਨੇ ਆ, ਇਹ ਉਹ ਹੈ। ਤੇ ਇਹ ਸਾਰੇ ਜਿਹੜੇ ਸਿੰਗਲ ਸਿੰਗਲ ਪੀਸ ਬਚੇ ਹੋਏ ਆ, ਤੁਸੀਂ ਇਹਨਾਂ ਦਾ ਲਾਹਾ ਲੈ ਸਕਦੇ ਹੋ, ਇਹ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਣਗੇ। ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਨੀ ਹੈ ਇਸ ਦੇ ਵਿੱਚ ਦੂਸਰਾ ਕਲਰ ਜੋ ਮਸਟਰਡ ਕਲਰ ਹੈ। ਇਹ ਸੂਟ ਕੱਲੇ ਗਰਮੀ ਦੇ ਵਿੱਚ ਪਾਏ ਜਾਣ ਵਾਲੇ ਨਹੀਂ ਹੈ, ਇਹ ਹੁਣ ਪੈਣਗੇ। ਕਈ ਲੋਕ ਤਾਂ ਨੀਚੇ ਇਨਰ ਵੇਅਰ ਪਾ ਕੇ ਇਹਨਾਂ ਨੂੰ ਸਰਦੀਆਂ ਦੇ ਵਿੱਚ ਵੀ ਵੇਅਰ ਕਰਦੇ, ਕਿਉਂਕਿ ਇਹ ਕਾਟਨ ਸੋਲਿਡ ਕਾਟਨ ਹੈ। ਇਹ ਹੈ ਜੀ ਇਸ ਦੇ ਨੈਕ ਦੇ ਉੱਪਰ ਡਿਜ਼ਾਈਨ, ਇਹ ਇਸ ਦੇ ਘੇਰੇ ਦਾ ਕੰਮ ਤੇ ਇਸ ਦੀਆਂ ਬਾਹਾਂ ਦੇਖ ਲੈਣੇ। ਸਾਰਿਆਂ ਦੇ ਉੱਪਰ ਐਸਕੇ ਜਾਂ ਏਕੇ ਟੈਕਸ ਜਾਂ ramtex ਦੀ ਕਾਟਨ ਹੈ। ਬਹੁਤ ਜ਼ਿਆਦਾ ਵਧੀਆ ਵਾਲੀ ਕਾਟਨ ਹੈ, ਜੋ ਕਿ ਪਲੇਨ ਕਾਟਨ ਹੀ 700-750 ਦਾ ਸੂਟ ਆਪਾਂ ਨੂੰ ਮਿਲਦਾ ਹੈ ਤੇ ਇਹ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਤੇ ਮਿਲਣ ਜਾ ਰਹੀ ਹੈ। ਇਹ ਦੇਖੋ ਜੀ, ਇਹ ਇਸ ਦੀਆਂ ਬਾਹਾਂ ਦਾ ਵਰਕ ਹੈ। ਇਹ ਜੀ 1350 ਰੁਪਏ ਦੇ ਵਿੱਚ ਇਹਨਾਂ ਦਾ ਵਰਕ ਹੁੰਦਾ ਤੇ 1350 ਰੁਪਏ ਦੇ ਵਿੱਚ ਤੁਹਾਨੂੰ ਮੈਂ ਇਹ ਸਿੰਗਲ ਸਿੰਗਲ ਪੀਸ ਰਹਿ ਗਏ ਕਰਕੇ ਡਿਸਕਾਊਂਟ ਤੇ ਦੇਣ ਜਾ ਰਹੀ ਹਾਂ। ਤੁਸੀਂ ਇਹਨਾਂ ਦਾ ਲਾਹਾ ਲੈ ਸਕਦੇ ਹੋ। ਇਸ ਦੇ ਵਿੱਚ ਮਸਟਰਡ ਕਲਰ ਦੋ ਬਚੇ ਹੋਏ ਆਪਣੇ ਕੋਲੇ, ਇੱਕ ਉਹਦੇ ਨਾਲ ਦਾ ਜੋ ਮੈਂ ਤੁਹਾਨੂੰ ਦਿਖਾਇਆ ਇਹ ਵਾਲਾ, ਇੱਕ ਹੋਰ ਹੈ। ਇਹ ਦੋ ਪੀਸ ਮਿਲ ਜਾਣਗੇ। ਜੋ ਪਹਿਲਾਂ ਤੁਹਾਨੂੰ ਫਰੋਜ਼ੀ ਦਿਖਾਇਆ ਉਹ ਸਿੰਗਲ ਪੀਸ ਹੈ ਤੇ ਇਹ ਬੇਜ ਕਲਰ ਹੈ। ਇਹ ਵੀ ਤੁਹਾਨੂੰ ਮੈਂ 1350 ਦੀ ਰੇਂਜ ਵਿੱਚ ਸਿਰਫ ਵਰਕ ਦਾ ਮੁੱਲ ਹੀ ਲੈ ਰਹੇ ਹਾਂ ਜੀ। ਕੱਪੜਾ ਐਸਕੇ ਕਾਟਨ ਦਾ ਤੇ ਇਸ ਦੇ ਨਾਲ ਜਿਹੜੇ ਦੁਪੱਟੇ ਆ ਉਹ ਤੁਹਾਨੂੰ ਫ੍ਰੀ ਆਫ ਕਾਸਟ ਮਿਲ ਰਹੇ। ਅੱਛਾ ਜੀ, ਹੁਣ ਆਪਾਂ ਮਸਟਰਡ ਨੂੰ ਆਪਾਂ ਦੇਖ ਲੈਂਦੇ ਹਾਂ। ਇਸ ਦਾ ਦੁਪੱਟਾ ਨਹੀਂ ਦੇਖਿਆ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਇੰਨਾ ਜ਼ਿਆਦਾ ਸੌਫਟ ਹੈ ਨਾ, ਬਹੁਤ ਜ਼ਿਆਦਾ ਪਿਆਰਾ ਹੈ, ਇੱਕਦਮ ਮਤਲਬ ਵਧੀਆ ਕੁਆਲਿਟੀ ਦਾ ਦੁਪੱਟਾ ਹੈ ਤੇ ਇਸ ਦੇ ਨਾਲ ਡਬਲ ਟਾਈ ਡਾਈ ਹੈ ਜਿਹੜੀ ਇਸ ਦੀ ਡਾਈ ਹੋਈ ਵੀ ਹੈ। ਇਸ ਦੁਪੱਟੇ ਦਾ ਡਾਈ ਹੋਇਆ ਵਾ, ਬਹੁਤ ਸੋਹਣਾ ਹੈ, ਬੜਾ ਹੀ ਪਿਆਰਾ ਦੁਪੱਟਾ ਹੈ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਬਹੁਤ ਜ਼ਿਆਦਾ ਸਸਤੇ ਮਿਲਣ ਜਾ ਰਹੇ ਆ ਤੁਹਾਨੂੰ, ਕਿਉਂਕਿ ਇਹ ਮੇਰੇ ਕੋਲੇ ਕੋਈ ਦੋ ਪੀਸ ਬਚੇ ਨੇ, ਕੋਈ ਸਿੰਗਲ ਪੀਸ ਬਚੇ ਆ ਤੇ ਬਹੁਤ ਥੋੜਾ ਲਿਮਟਿਡ ਜਿਹਾ ਸਟਾਕ ਹੈ। ਇਸ ਲਈ ਮੈਂ ਸੋਚਿਆ ਕਿ ਇਹਨਾਂ ਨੂੰ ਮੈਂ ਤੁਹਾਨੂੰ ਵਰਕ ਦੇ ਰੇਟ ਵਿੱਚ ਹੀ ਸਾਰੀਆਂ ਚੀਜ਼ਾਂ, ਤੁਹਾਨੂੰ ਦੁਪੱਟਾ ਵੀ ਫ੍ਰੀ ਮਿਲ ਰਿਹਾ, ਤੁਹਾਨੂੰ ਸੂਟ ਵੀ ਫ੍ਰੀ ਮਿਲ ਰਿਹਾ, ਤੁਸੀਂ ਸਿਰਫ ਤੇ ਸਿਰਫ ਵਰਕ ਦਾ ਪੇ ਕਰਨਾ। ਤੁਹਾਨੂੰ ਅੱਛੀ ਕੁਆਲਿਟੀ ਦੀ ਕਾਟਨ ਤੇ ਅੱਛੀ ਕੁਆਲਿਟੀ ਦਾ ਦੁਪੱਟਾ ਜੋ 500 ਦੀ ਰੇਂਜ ਦੇ ਵਿੱਚ ਪੈ ਚੁੱਕਿਆ, ਮਤਲਬ 400-500 ਦਾ ਦੁਪੱਟਾ ਪੈ ਹੀ ਜਾਂਦਾ ਡਾਈ ਕਰਵਾ ਕੇ, ਤੁਹਾਨੂੰ ਉਹ ਵੀ ਫ੍ਰੀ ਮਿਲ ਰਿਹਾ ਤੇ ਸੂਟ ਵੀ ਤੁਹਾਨੂੰ ਮਿਲ ਰਿਹਾ ਬਿਲਕੁਲ ਫ੍ਰੀ। ਤੁਸੀਂ ਸਿਰਫ ਤੇ ਸਿਰਫ ਵਰਕ ਦਾ ਪੇ ਕਰਨਾ। ਇਸ ਦੇ ਵਿੱਚ ਆ ਜਾਂਦਾ ਜੀ ਤੀਸਰਾ ਕਲਰ ਹੈ ਜਿਹੜਾ ਇਹ ਬੇਜ ਕਲਰ ਹੈ।
ਇਹਦੇ ਵਿੱਚ ਹੁਣ ਆਪਾਂ ਦੇਖ ਲੈਂਦੇ ਹਾਂ, ਸੇਮ ਡਿਜ਼ਾਈਨ ਸੇਮ ਹੈ, ਵਰਕ ਸੇਮ ਹੀ ਹੈ ਜੀ ਸਾਰਿਆਂ ਦੇ ਉੱਪਰ। ਇਹ ਦੇਖੋ, ਇਹ ਬੇਜ ਕਲਰ ਹੈ, ਇਸ ਦੇ ਉੱਪਰ ਵੀ ਨੈਕ ਦਾ ਡਿਜ਼ਾਈਨ ਹੈ, ਤੁਸੀਂ ਨੇੜੇ ਤੋਂ ਦੇਖ ਲਓ ਵਰਕ। ਇਸ ਦੇ ਬਾਰਡਰ ਦੇ ਉੱਪਰ ਵੀ ਸੇਮ ਸੇਮ ਵਰਕ ਰਹੇਗਾ ਤੇ ਇਹਨਾਂ ਦੀਆਂ ਬਾਹਾਂ ਦੇ ਉੱਪਰ ਵੀ ਸੇਮ ਸੇਮ ਵਰਕ ਰਹੇਗਾ। ਬਾਹਾਂ ਦਾ ਵਰਕ ਬਹੁਤ ਜ਼ਿਆਦਾ ਚੌੜਾ ਜੀ, ਤੁਸੀਂ ਜਿਵੇਂ ਮਰਜ਼ੀ ਇਸ ਨੂੰ ਸਟਾਈਲ ਕਰ ਸਕਦੇ ਹੋ, ਹਾਫ ਬਾਜ਼ੂ, ਫੁੱਲ ਬਾਜ਼ੂ, ਜਿੱਦਾਂ ਦੀ ਮਰਜ਼ੀ ਬਣਾ ਸਕਦੇ ਹੋ। ਬਹੁਤ ਸੋਹਣੀ ਸਟਾਈਲਿਸ਼ ਬਾਜ਼ੂ ਬਣ ਕੇ ਤਿਆਰ ਹੋਏਗੀ। ਤੇ ਇਹ ਇਸ ਦਾ ਘੇਰਾ ਹੈ ਤੇ ਇਹ ਇਸ ਦੀਆਂ ਬਾਹਾਂ ਤੁਸੀਂ ਦੇਖ ਲਈਆਂ ਹਨਾ, ਇਹ ਇਸ ਦੀਆਂ ਬਾਹਾਂ ਨੇ। ਤੇ ਇਸ ਦੇ ਨਾਲ ਵੀ ਆਪਾਂ ਦੁਪੱਟਾ ਦੇਖ ਲੈਂਦੇ ਹਾਂ, ਉਹੀ ਕੋਟਾ ਡੋਰੀਆ ਦਾ ਟਾਈ ਡਾਈ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਇਸ ਦਾ। ਇਹ ਦੇਖੋ, ਬਹੁਤ ਹੀ ਪਿਆਰੇ ਕਲਰ ਨੇ, ਇਹਨਾਂ ਦੇ ਵਿੱਚ ਤੁਹਾਨੂੰ 3-4 ਸੂਟ ਮਿਲ ਜਾਣਗੇ। ਇਹ ਵੀ ਸੇਮ ਇਹਦੇ ਨਾਲ ਦਾ ਹੀ ਮੈਂ ਸੂਟ ਤੁਹਾਨੂੰ ਦਿਖਾ ਰਹੀ ਹਾਂ। ਇਹ ਤੁਹਾਨੂੰ ਤਿੰਨ ਜਾਂ ਚਾਰ ਪੀਸ ਮਿਲ ਜਾਣਗੇ ਇਸ ਦੇ ਵਿੱਚ। ਇਹ ਦੇਖੋ, ਇਹ ਹੈ ਜੀ ਇਸ ਦਾ ਦੁਪੱਟਾ, ਜੋ ਤੁਹਾਨੂੰ ਸਿੰਗਲ ਸਿੰਗਲ ਸੂਟ ਇਹ ਵੀ ਤੁਹਾਨੂੰ ਮਿਲ ਰਹੇ ਆ ਆਫਰ ਦੇ ਵਿੱਚ। ਹੁਣ ਆਪਾਂ ਦੇਖ ਲੈਂਦੇ ਹਾਂ ਇੱਕ ਨਵਾਂ ਜੋ ਫੁਲਕਾਰੀ ਵਰਕ ਰੈਡੀ ਹੋ ਕੇ ਆਇਆ, ਇਹ ਵੀ ਤੁਹਾਨੂੰ 1350 ਦੀ ਰੇਂਜ ਵਿੱਚ ਮਿਲਣ ਜਾ ਰਿਹਾ ਡਿਸਕਾਊਂਟ ਤੇ। ਇਹ ਵੀ 1600 ਦਾ ਸੂਟ ਹੈ ਜੀ, ਜਿਹੜਾ ਤੁਹਾਨੂੰ ਡਿਸਕਾਊਂਟ ਤੇ ਮਿਲਣ ਜਾ ਰਿਹਾ। ਇਸ ਦਾ ਵੀ ਵਰਕ ਜਿੰਨੇ 'ਚ ਪਿਆ ਹੈ, ਤੁਹਾਨੂੰ ਕੱਪੜਾ ਫ੍ਰੀ ਮਿਲਣ ਜਾ ਰਿਹਾ ਹੈ। ਇਹ ਦੇਖੋ, ਇਹ ਹੈ ਜੀ, ਇਹ ਖਾਦੀ ਲੇਲਨ ਹੈ, ਇਹ ਖਾਦੀ ਲੇਲਨ ਕਾਟਨ ਹੈ। ਇਹ ਤੁਹਾਨੂੰ ਹੁਣ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਕੰਫਰਟੇਬਲ ਰਹੇਗਾ ਫੈਬਰਿਕ, ਇਹ ਸਰਦੀਆਂ ਵਾਲਾ। ਇਹਦਾ ਡਿਜ਼ਾਈਨ ਇੱਕ ਵਾਰੀ ਫਿਰ ਤੋਂ ਦੇਖ ਲਓ। ਤੇ ਇਸ ਦੀਆਂ ਆਪਾਂ ਬਾਜੂ, ਐਕਚੁਅਲੀ ਮੈਨੂੰ ਨਹੀਂ ਪਤਾ ਕਿ ਬਾਜੂ ਦਾ ਵਰਕ ਹੈ, ਹਾਂ ਬਾਜੂ ਦਾ ਵੀ ਵਰਕ ਹੈ। ਦੇਖੋ ਕਿੰਨਾ ਹੈਵੀ ਵਰਕ ਹੈ, ਇੰਨਾ ਵਰਕ ਹੀ 1300-1400 ਰੁਪਏ ਦੇ ਵਿੱਚ ਰੈਡੀ ਹੁੰਦਾ, ਉਹ ਵੀ ਛੋਟੇ ਸ਼ਹਿਰਾਂ ਦੇ ਵਿੱਚ। ਵੱਡਿਆਂ ਸ਼ਹਿਰਾਂ ਦੇ ਵਿੱਚ ਤਾਂ ਬੁਟੀਕ ਤੇ ਇਸ ਤੋਂ ਵੀ ਜ਼ਿਆਦਾ ਚਾਰਜ ਕੀਤਾ ਜਾਂਦਾ। ਇਹ ਦੇਖੋ, ਇਹ ਫੁਲਕਾਰੀ ਦਾ ਵਰਕ ਹੈ, ਇਹ ਖਾਦੀ ਲਿਲਨ ਕਾਟਨ ਹੈ ਜੀ। ਇਹ ਇਸ ਦਾ ਤੁਸੀਂ ਫਿਰ ਤੋਂ ਦੇਖ ਲਓ, ਸੈਂਟਰ ਪੈਨਲ ਦਾ ਡਿਜ਼ਾਈਨ ਹੈ ਇਹਦਾ। ਇਹਦੇ ਵਿੱਚ ਇਹ ਤੁਹਾਨੂੰ ਮਹਿੰਦੀ ਕਲਰ ਮਿਲ ਰਿਹਾ। ਇਹ ਦੇਖੋ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਹੈ। ਇਹ ਵੀ ਤੁਹਾਨੂੰ 1350 ਦਾ ਮਿਲਣ ਜਾ ਰਿਹਾ, ਬਹੁਤ ਅੱਛੇ ਡਿਸਕਾਊਂਟ ਤੇ ਮਿਲਣ ਜਾ ਰਿਹਾ ਹੈਗਾ। ਤੇ ਇਸ ਦੇ ਨਾਲ ਦੁਪੱਟਾ ਨਹੀਂ ਹੈ, ਕਿਉਂਕਿ ਇਹ ਵਰਕ ਥੋੜਾ ਐਕਸਪੈਂਸਿਵ ਹੈ ਤੇ ਇਸ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਮਤਲਬ ਸੋਲਿਡ ਹੈ, ਸਰਦੀਆਂ ਦੇ ਵਿੱਚ ਵੇਅਰ ਕੀਤਾ ਜਾਣ ਵਾਲਾ। ਇਸ ਦੇ ਵਿੱਚ ਹੁਣ ਆਪਾਂ ਕਲਰ ਦੇਖ ਲੈਂਦੇ। ਇਹ ਰੰਗ ਤੁਸੀਂ ਦੇਖ ਲਿਆ, ਇਸ ਦੇ ਵਿੱਚ ਜੋ ਦੂਸਰਾ ਰੰਗ ਆ ਜਾਂਦਾ ਉਹ ਆ ਜਾਂਦਾ ਜੀ ਪਿੰਕ। ਇਹ ਆ ਗਿਆ ਜੀ ਬੇਬੀ ਪਿੰਕ ਜਾਂ ਲੋਟਸ ਪਿੰਕ, ਤੁਸੀਂ ਇਸ ਨੂੰ ਦੇਖ ਲਓ। ਤੇ ਇਸ ਦਾ ਆਪਾਂ ਬਾਹਾਂ ਦਾ ਡਿਜ਼ਾਈਨ ਵੀ ਦੇਖ ਲੈਂਦੇ ਹਾਂ।
ਇਹ ਵੀ ਤੁਸੀਂ ਸਮਝ ਸਕਦੇ ਹੋ ਕਿ ਤੁਹਾਨੂੰ ਕੱਪੜਾ ਫ੍ਰੀ ਮਿਲ ਰਿਹਾ, ਤੁਹਾਨੂੰ ਸਿਰਫ ਵਰਕ ਦਾ ਹੀ ਪੈਸਾ ਪੇ ਕਰਨਾ ਹੈ, ਫੈਬਰਿਕ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਮਿਲ ਰਿਹਾ। ਇਹ ਦੇਖੋ, ਇਹ ਇਸ ਦੀਆਂ ਬਾਹਾਂ ਨੇ ਤੇ ਇਹ ਹੈ ਜਿਹੜਾ ਸਾਰਾ ਗਲੇ ਤੋਂ ਲੈ ਕੇ ਨੀਚੇ ਤੱਕ ਪੂਰਾ ਹੀ ਸ਼ਰਟ ਇਸ ਦੀ ਵਰਕ ਕੀਤੀ ਹੋਈ ਹੈ, ਫੁਲਕਾਰੀ ਦਾ ਵਰਕ ਹੈ ਜੀ। ਇਹ ਸਰਦੀਆਂ ਦੇ ਵਿੱਚ ਪਾਉਣ ਵਾਲਾ ਫੈਬਰਿਕ ਹੈ, ਆਰਾਮ ਨਾਲ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਹੁਣ ਪੂਰੀਆਂ ਸਰਦੀਆਂ ਦੇ ਵਿੱਚ ਵੇਅਰ ਕੀਤਾ ਜਾਣ ਵਾਲਾ ਫੈਬਰਿਕ ਹੈ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈ। ਇਹ ਇਸ ਦੇ ਵਿੱਚ ਤੀਸਰਾ ਕਲਰ ਆ ਜਾਂਦਾ ਜੀ ਪੀਚ। ਚਲੋ ਪੈਕਿੰਗ ਹੈ, ਇਸ ਨੂੰ ਆਪਾਂ ਨਹੀਂ ਓਪਨ ਕਰਦੇ ਹਾਂ। ਇਹ ਆ ਜਾਂਦੀ ਹੈ ਪੀਚ। ਤੇ ਹੁਣ ਜਿਹੜਾ ਆਪਾਂ ਦੋ ਪੀਸ ਹੋਰ ਦੇਖਦੇ ਹਾਂ ਰਾਮਟੈਕਸ ਦੇ, ਐਕਚੁਅਲੀ ਤਿੰਨ ਪੀਸ ਦੇਖਦੇ ਹਾਂ ਆਪਾਂ ਰਾਮਟੈਕਸ ਦੇ। ਸਭ ਤੋਂ ਪਹਿਲਾਂ ਆ ਜਾਂਦਾ ਹੈ ਮੇਰਾ ਫੇਵਰੇਟ ਮਸਟਰਡ ਪਿਆਰਾ ਕਲਰ। ਇਹ ਸੂਟ ਮੈਨੂੰ ਬਹੁਤ ਪਸੰਦ ਆਇਆ, ਇਸ ਦੀ ਕੁਆਲਿਟੀ ਵੀ ਬਹੁਤ ਬਹੁਤ ਜ਼ਿਆਦਾ ਸੋਹਣੀ ਹੈ। ਸਿੰਗਲ ਪੀਸ ਹੋ ਰਹਿਣ ਦੇ ਕਰਕੇ ਇਹ ਤੁਹਾਨੂੰ ਸਸਤਾ ਮਿਲ ਜੇਗਾ। ਇਹ ਥੋੜਾ ਐਕਸਪੈਂਸਿਵ ਸੂਟ ਹੈ ਕਿਉਂਕਿ ਪਾਰਟੀ ਵੇਅਰ ਹੈ, ਰਾਮਟੈਕਸ ਦਾ ਸੂਟ ਹੈ, ਪਾਰਟੀ ਵੇਅਰ ਹੈ, ਐਮਬ੍ਰੋਇਡਰਡ ਸੂਟ ਹੈ। ਇਹ ਥੋੜਾ ਜਿਹਾ ਤੁਹਾਨੂੰ ਦੂਸਰੇ ਸੂਟਾਂ ਦੇ ਬਾਕੀ ਸੂਟਾਂ ਨਾਲੋਂ ਮਹਿੰਗਾ ਮਿਲੇਗਾ। ਇਹ ਇਸ ਦੀ ਤੁਸੀਂ ਬਾਟਮ ਦਾ ਦੇਖ ਲਓ, ਚੈੱਕ ਵਾਲਾ ਨੇੜੇ ਤੋਂ ਦੇਖ ਲਓ, ਬਾਟਮ ਦਾ ਪਲੇਨ ਚੈੱਕ ਦੇ ਵਿੱਚ ਫੈਬਰਿਕ ਹੈ। ਰਾਮਟੈਕਸ ਦੀ ਹਰ ਜਗ੍ਹਾ ਤੁਹਾਨੂੰ ਇਸ ਤੇ ਮੋਹਰ ਲੱਗੀ ਮਿਲੇਗੀ। ਇਹ ਦੇਖੋ, ਇਹ ਰਾਮਟੈਕਸ ਹੈ, ਇਸ ਦੇ ਨਾਲ ਫੁੱਲ ਪਿਓਰ ਚਨੌਨ ਦੀ ਦੁਪੱਟਾ ਹੋਏਗਾ, ਮੇਬੀ ਚਨੌਨ ਦਾ ਜਾਂ ਸ਼ਫੋਨ ਦਾ ਹੋਏਗਾ, ਸ਼ਫੋਨ ਦਾ ਹੋਏਗਾ ਇਸ ਦੇ ਨਾਲ, ਦੂਸਰੇ ਦੇ ਨਾਲ ਮੈਨੂੰ ਲੱਗਦਾ ਚਨੌਨ ਦਾ ਹੋਏਗਾ। ਇੱਕ ਵਾਰੀ ਫਿਰ ਤੋਂ ਡਿਜ਼ਾਈਨ ਦੇਖ ਲਓ, ਬੜਾ ਹੀ ਸੋਹਣਾ, ਬੜਾ ਪਿਆਰਾ ਡਿਜ਼ਾਈਨ ਹੈ। ਸਿੰਗਲ ਪੀਸ ਰਹਿ ਗਿਆ, ਇਸੇ ਲਈ ਤੁਹਾਨੂੰ ਥੋੜਾ ਡਿਸਕਾਊਂਟ ਤੇ ਮਿਲ ਜਾਣਾ। ਇਸ ਦਾ ਜਿਹੜਾ ਪ੍ਰਾਈਸ ਹੈ ਜੀ ਉਹ 2400 ਰੁਪਏ ਹੈ। ਇਹ ਇਸ ਤੋਂ ਪਹਿਲਾਂ ਮਹਿੰਗਾ ਸੀਗਾ, ਇਹ ਲਾਸਟ ਸਿੰਗਲ ਪੀਸ ਰਹਿਣ ਦੇ ਕਰਕੇ ਇਹ 2400 ਰੁਪਏ ਵਿੱਚ ਤੁਹਾਨੂੰ ਮਿਲ ਜਾਣਾ। ਇਹ ਪਾਰਟੀ ਵੇਅਰ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਸਾਰਾ ਵਿਸਕੋਸ ਔਰਗੈਂਜ਼ਾ ਅਟੈਚ ਕਰਕੇ ਉਸ ਦੇ ਉੱਪਰ ਵਰਕ ਕੀਤਾ ਹੋਇਆ, ਇਸ ਦੇ ਨੀਚੇ ਬਾਰਡਰ ਦੇ ਉੱਤੇ ਵੀ ਇਸ ਤਰ੍ਹਾਂ ਕਰਕੇ ਵਰਕ ਰਹੇਗਾ। ਇਸ ਦਾ ਦੁਪੱਟਾ ਦੇਖ ਲੈਂਦੇ ਹਾਂ ਆਪਾਂ। ਇਹ ਦੇਖੋ, ਰਾਮਟੈਕਸ ਦਾ ਦੁਪੱਟਾ ਹੈ। ਸਿੰਗਲ ਪੀਸ ਹੋਣ ਦੇ ਕਰਕੇ ਤੁਹਾਨੂੰ ਡਿਸਕਾਊਂਟ ਤੇ ਮਿਲੇਗਾ। ਕਾਟਨ ਸੋਲਿਡ ਹੈ ਇਸ ਦੀ, ਆਰਾਮ ਨਾਲ ਵੇਅਰ ਕਰ ਸਕਦੇ ਹੋ ਤੁਸੀਂ ਕਿਸੇ ਵੀ ਫੰਕਸ਼ਨ ਤੇ, ਕਿਸੇ ਵੀ ਪ੍ਰੋਗਰਾਮ ਦੇ ਉੱਪਰ ਇਹਨਾਂ ਸੂਟਾਂ ਨੂੰ ਆਪਾਂ ਵੇਅਰ ਕਰ ਸਕਦੇ ਹਾਂ। ਇਹ ਹੈ ਜੀ ਪਿਓਰ ਪਿਓਰ ਫੁੱਲ ਪਿਓਰ ਸ਼ਫੂਨ ਦਾ ਦੁਪੱਟਾ। ਇਹ ਦੇਖੋ, ਡਿਜੀਟਲ ਪ੍ਰਿੰਟ ਦਾ ਸ਼ੈਫੂਨ ਦਾ ਫੋਰ ਸਾਈਡਡ ਲੇਸ ਲੱਗੀ ਵੀ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਸੋਹਣਾ, ਬੜਾ ਹੀ ਪਿਆਰਾ ਸੂਟ ਹੈ, ਮਨ ਕਰਦਾ ਕਿ ਖੁਦ ਲਈ ਬਣਾ ਲਈਏ। ਇਹ ਦੇਖੋ, ਅੱਛਾ ਜੀ, ਇਹ ਹੋ ਗਿਆ। ਹੁਣ ਆਪਾਂ ਇੱਕ ਦੇਖ ਲੈਂਦੇ ਹਾਂ ਜੋ ਇਹ ਵਾਲਾ, ਇਹਦੇ ਨਾਲ ਫੁੱਲ ਪਿਓਰ ਚਨੂਨ ਦਾ ਦੁਪੱਟਾ, ਚਨੂਨ ਦਾ ਦੁਪੱਟਾ ਤੇ ਪਹਿਲਾਂ ਵਾਲੇ ਨਾਲ ਸ਼ਫੂਨ ਦਾ ਦੁਪੱਟਾ। ਇਹਦੇ ਵਿੱਚ ਹੈਂਡ ਵਰਕ ਹੈ। ਪਹਿਲਾਂ ਤਾਂ ਇਸ ਦੀ ਸਟੈਂਪ ਚੈੱਕ ਕਰ ਲਓ, ਜੋ ਮੋਹਰ ਲੱਗੀ ਹੋਈ ਹੈ, ਇਹਨਾਂ ਦਾ ਬੈਕ ਪੈਚ ਲੱਗਿਆ ਹੋਇਆ ਹੈ। ਦੇਖੋ ਰਾਮਟੈਕਸ ਦਾ।
ਇਹ ਹੈ ਜੀ, ਇਹ ਦੇਖੋ ਰਾਮਟੈਕਸ ਦੀ ਇਹਨਾਂ ਦੀ ਸਟੈਂਪ ਤੇ ਇਹ ਇੱਥੇ ਨੈਕ ਦਾ ਡਿਜ਼ਾਈਨ ਹੈ। ਇਹ ਦੇਖੋ, ਇਹ ਸਾਰੇ ਦੇ ਵਿੱਚ ਹੈਂਡ ਵਰਕ ਦਾ ਨੋਟਸ ਪਾਏ ਹੋਏ ਹੈ, ਸਾਰਾ ਨਿਡਲ ਵਰਕ, ਹੈਂਡ ਵਰਕ ਹੋਇਆ ਵਾ। ਇਹ ਤੁਸੀਂ ਨਾਲ ਦੇਖ ਸਕਦੇ, ਇਹ ਇਹਦਾ ਥੱਲੇ ਘੇਰਾ ਹੈਗਾ, ਆਹ ਨਾਲ ਬਾਂਹ ਹੈਗੀ, ਇਸ ਦੀ ਬਾਂਹ ਦਾ ਡਿਜ਼ਾਈਨ ਹੈ ਤੇ ਇਸ ਦੀ ਬੈਕ ਸਾਈਡ ਦੇ ਉੱਪਰ ਵੀ ਇਸੇ ਤਰ੍ਹਾਂ ਕਰਕੇ ਡਿਜੀਟਲ ਪ੍ਰਿੰਟ ਦਾ ਕੰਮ ਰਹਿਣ ਵਾਲਾ ਹੈ। ਇਹ ਸੂਟ ਵੀ ਤੁਹਾਨੂੰ ਇਸ ਤੋਂ ਪਹਿਲਾਂ ਕਾਫੀ ਮਹਿੰਗਾ ਸੀ, ਸਿੰਗਲ ਪੀਸ ਰਹਿਣ ਦੇ ਕਰਕੇ ਤੁਹਾਨੂੰ 2400 ਰੁਪਏ ਦੇ ਵਿੱਚ ਇਹ ਮਿਲ ਜਾਣਾ ਹੈਗਾ। ਪਾਰਟੀ ਵੇਅਰ, ਬਹੁਤ ਕਲਾਸੀ ਰਿਚ ਕੁਆਲਿਟੀ ਦਾ ਸੂਟ ਹੈ ਇਹ। ਤੁਸੀਂ ਇੰਟਰਸਟਿਡ ਹੋਏ ਤਾਂ ਜਲਦੀ ਜਲਦੀ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰਵਾ ਲੈਣਾ, ਕਿਉਂਕਿ ਇਹ ਸੂਟ ਹੁਣ ਸਿੰਗਲ ਸਿੰਗਲ ਪੀਸ ਰਹਿ ਗਿਆ। ਜੋ ਵੀ ਲੱਕੀ ਕਸਟਮਰਸ ਹੋਏ ਉਹ ਆਪਣਾ ਜਲਦੀ ਜਲਦੀ ਆਰਡਰ ਹੈ ਜਿਹੜਾ ਉਹ ਬੁੱਕ ਕਰ ਲੈਣਾ। ਇਹ ਦੇਖੋ, ਇਹ ਸਾਰੇ ਦੇ ਵਿੱਚ ਹੈਂਡ ਵਰਕ ਦਾ ਕੰਮ ਹੋਇਆ ਵੈ ਤੇ ਇਸ ਦੇ ਨਾਲ ਆਪਾਂ ਦੁਪੱਟਾ ਦੇਖ ਲੈਂਦੇ ਹਾਂ। 200% ਪਿਓਰ ਚਨੌਨ ਦਾ ਦੁਪੱਟਾ ਹੈ, ਡਿਜੀਟਲ ਪ੍ਰਿੰਟਿੰਗ ਦੇ ਨਾਲ ਹੈ। ਤੁਸੀਂ ਕਿਸੇ ਵੀ ਪਾਰਟੀ ਦੇ ਵਿੱਚ, ਫੰਕਸ਼ਨ 'ਚ, ਵਿਆਹ ਦੇ ਵਿੱਚ, ਕਿਸੇ ਵੀ ਪ੍ਰੋਗਰਾਮ ਦੇ ਉੱਪਰ ਇਹਨਾਂ ਨੂੰ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਬੜੀ ਹੀ ਕਲਾਸੀ ਜਿਹੀ ਲੁੱਕ ਪ੍ਰੋਵਾਈਡ ਕਰਦੇ ਆ ਸੂਟ, ਬੜੇ ਹੀ ਸਟਾਈਲਿਸ਼ ਸੂਟ ਨੇ। ਇਹ ਦੇਖੋ, ਫੋਰ ਸਾਈਡਡ ਤੁਹਾਨੂੰ ਲੇਸ ਹੈ ਜਿਹੜੀ ਉਹ ਲੱਗੀ ਮਿਲੇਗੀ ਤੇ ਪਿਓਰ ਚਨੌਨ ਦਾ ਦੁਪੱਟਾ ਇਹ ਜੀ, ਸਾਰਾ ਡਿਜੀਟਲ ਪ੍ਰਿੰਟਿੰਗ ਦੇ ਨਾਲ ਹੈ। 2.5 ਮੀਟਰ ਤੋਂ ਵੀ ਪਲੱਸ ਇਹਨਾਂ ਦੀ ਲੈਂਥ ਹੈ, ਵਿਡਥ ਇਹਨਾਂ ਦੀ ਫੁੱਲ ਚੌੜੀ ਹੈ, ਖੁੱਲਾ ਡੁੱਲਾ ਦੁਪੱਟਾ ਹੈ। ਤੁਸੀਂ ਆਰਾਮ ਨਾਲ ਬੁੱਕਲ ਵੀ ਮਾਰ ਸਕਦੇ ਹੋ, ਆਰਾਮ ਨਾਲ ਸਿਰ ਦੇ ਉੱਪਰ ਵੀ ਲੈ ਸਕਦੇ ਹੋ ਤੇ ਸਾਈਡ ਦੇ ਉੱਪਰ ਵੀ, ਜਿੱਦਾਂ ਵੀ ਤੁਸੀਂ ਸਟਾਈਲ ਕਰਨਾ ਚਾਹੋ ਤੁਸੀਂ ਆਰਾਮ ਨਾਲ ਇਸ ਨੂੰ ਸਟਾਈਲ ਕਰ ਸਕਦੇ ਹੋ। ਇਹ ਦੇਖੋ ਜੀ, ਇਹ ਹੈ ਜੀ ਪਿਓਰ ਚਨੌਨ ਦਾ ਦੁਪੱਟਾ, ਨੇੜੇ ਤੋਂ ਦੇਖ ਲਓ ਤੁਸੀਂ। ਤੇ ਹੁਣ ਆ ਜਾਂਦਾ ਜੀ ਜੋ ਲਾਸਟ ਦੇ ਉੱਪਰ ਰਾਮਟੈਕਸ ਦਾ, ਇਹ ਵੀ ਇਹ ਦੇਖੋ ਰਾਮਟੈਕਸ ਦਾ ਸੂਟ ਹੈ। ਇਸ ਦਾ ਮੈਂ ਤੁਹਾਨੂੰ ਪੈਂਫਲੇਟ ਦਿਖਾਨੀ ਹੈ। ਇਸ ਤਰ੍ਹਾਂ ਕਰਕੇ ਡਿਜ਼ਾਈਨ ਹੋਏਗਾ ਇਹ ਸੂਟ। ਇਹ ਸਿਲਕੀ ਸੂਟ ਹੈ ਜੀ, ਪਿਓਰ ਸਿਲਕ ਦਾ ਸੂਟ ਹੈ। ਰਾਮਟੈਕਸ ਵੈਸੇ ਵੀ ਪਿਓਰ ਹੀ ਬਣਾਉਂਦਾ ਹੈ। ਰਾਮਟੈਕਸ ਦੀ ਕੁਆਲਿਟੀ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ। ਮੈਂ ਹਮੇਸ਼ਾ ਦੇਖਿਆ ਕਿ ਰਾਮਟੈਕਸ ਇੱਕ ਬਹੁਤ ਜ਼ਿਆਦਾ ਸਟਾਈਲਿਸ਼, ਬਹੁਤ ਜ਼ਿਆਦਾ ਪਿਓਰ ਜੈਨੂਅਨ ਚੀਜ਼ ਦਿੰਦਾ ਹੈ। ਇਹ ਦੇਖੋ, ਇਹ ਸੂਟ ਵੀ ਬੜਾ ਹੀ ਪਿਆਰਾ ਹੈ, ਪਾਰਟੀ ਵੇਅਰ, ਬੜਾ ਸ਼ਾਈਨੀ ਹੈ, ਸਿਲਕੀ ਸੂਟ ਹੈ, ਸਿਲਕ ਦੇ ਵਿੱਚ ਇਸ ਦਾ ਡਿਜ਼ਾਈਨ ਹੈ। ਇਹ ਦੇਖੋ, ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇੱਕ ਮਿੰਟ ਜੀ, ਇਹ ਇਸ ਦੀਆਂ ਬਾਹਾਂ ਆ ਗਈਆਂ, ਇੱਧਰ ਸਾਈਡ ਤੇ ਬਾਹਾਂ ਨੇ, ਆਪਾਂ ਇੱਥੇ ਫੋਕਸ ਕਰਾਂਗੇ, ਬੜਾ ਹੀ ਸਲਿਪਰੀ ਹੈ। ਇਹ ਦੇਖੋ, ਇਹ ਇਸ ਦੀ ਬੈਕ ਸਾਈਡ ਹੈ, ਬੈਕ ਸਾਈਡ ਦੇ ਉੱਪਰ ਵੀ ਇਸ ਤੇ ਡਿਜੀਟਲ ਪ੍ਰਿੰਟ ਹੈ ਤੇ ਫਰੰਟ ਦੇ ਉੱਪਰ ਇਸ ਤੇ ਆਰੀ ਦਾ ਵਰਕ ਰਹਿਣ ਜਾ ਰਿਹਾ। ਇਹ ਦੇਖ ਲਓ ਤੁਸੀਂ ਨੇੜੇ ਤੋਂ, ਆਰੀ ਦਾ ਵਰਕ ਵੀ ਹੈ ਇਸ ਦੇ ਉੱਪਰ। ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਸੋਹਣੀ ਕਲਾਸੀ ਸਿਲਕ ਹੈ, ਬਹੁਤ ਪਿਆਰੀ ਸਿਲਕ ਹੈ ਜੀ। ਆਪਾਂ ਇਹਨੂੰ ਕਹਿ ਦਈਏ ਬਿਲਕੁਲ ਐਜ਼ ਏ ਕਰੇਪ ਦੀ ਤਰ੍ਹਾਂ ਸੂਟ ਹੈ, ਕਰੇਪ ਦਾ ਹੀ ਲੱਗ ਰਿਹਾ, ਮੇਬੀ ਮੈਨੂੰ ਤਾਂ ਕਰੇਪ ਦਾ ਲੱਗ ਰਿਹਾ, ਕਰੇਪ ਵਰਗੀ ਸਿਲਕ ਹੈ ਜੀ ਇਹ। ਇਹ ਦੇਖੋ, ਤੇ ਇਹ ਸਾਰੇ ਸੂਟ ਦੇ ਵਿੱਚ ਇਸ ਦੇ ਇਸ ਤਰ੍ਹਾਂ ਕਰਕੇ ਸੈਲਫ ਦਾ ਡਿਜ਼ਾਈਨ ਹੈ। ਬਾਟਮ ਇਸ ਦੀ ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ। ਦੇਖੋ, ਇਹ ਇਸ ਦੀ ਬਾਟਮ ਹੈ ਜਿਸ ਦੇ ਵਿੱਚ ਸੈਲਫ ਦਾ ਡਿਜ਼ਾਈਨ ਹੈ। ਤੇ ਹੁਣ ਇਸ ਦੇ ਨਾਲ ਆਪਾਂ ਦੁਪੱਟੇ ਦੀ ਗੱਲ ਕਰਦੇ ਹਾਂ। ਦੁਪੱਟਾ ਵੀ ਬਿਲਕੁਲ ਇਸ ਦੇ ਨਾਲ ਪਿਓਰ ਦਾ ਹੈ। ਇਹ ਦੇਖੋ, ਇਹ ਇਸ ਦਾ ਦੁਪੱਟਾ ਹੈ। I hope ਤੁਹਾਨੂੰ ਸੂਟ ਸਾਰੇ ਪਸੰਦ ਆਏ ਹੋਣੇ ਆ, ਸੋਹਣੇ ਲੱਗੇ ਹੋਣੇ ਆ। ਅੱਛਾ, ਇਹਨਾਂ ਦਾ ਕਲਰ ਹੈ ਜਿਹੜਾ, ਇਹ ਨਾ ਤਾਂ ਬਲੈਕ ਹੈ ਜੀ, ਇਹ ਡਾਰਕ ਗ੍ਰੇ ਕਲਰ ਹੈਗਾ। ਤੇ ਇਸ ਤਰ੍ਹਾਂ ਇਹ ਬਹੁਤ ਜ਼ਿਆਦਾ ਬਲੈਕ ਨਹੀਂ ਹੈ ਕਿ ਜੈਡ ਬਲੈਕ ਹੋਵੇ, ਥੋੜਾ ਬਲੈਕਿਸ਼ ਗ੍ਰੇ ਹੈਗਾ। I hope ਤੁਹਾਨੂੰ ਪਸੰਦ ਆਏ ਹੋਣੇ ਆ। ਬਿਲਕੁਲ ਪਿਓਰ ਹੈ ਜੀ, ਸਾਰਿਆਂ ਦੀ ਕੁਆਲਿਟੀ 100% ਪਿਓਰ ਹੈ। ਇਹ ਵੀ ਸੂਟ ਰਾਮਟੈਕਸ ਦਾ ਹੈ। ਇਹ ਵੀ ਤੁਹਾਨੂੰ ਆਫਟਰ ਡਿਸਕਾਊਂਟ 2400 ਰੁਪਏ ਦਾ ਪੈ ਜਾਏਗਾ। ਤੁਹਾਨੂੰ 24-2400 ਦੀ ਰੇਂਜ ਦੇ ਤਿੰਨ ਸੂਟ ਲਾਸਟ 'ਚ ਜੋ ਦਿਖਾਏ ਨੇ, ਉਸ ਤੋਂ ਪਹਿਲਾਂ ਜੋ ਨੇ ਉਹ 1350 ਦੇ ਵਿੱਚ ਸਿੰਗਲ ਸਿੰਗਲ ਸੂਟ ਰਹਿ ਗਏ ਕਰਕੇ ਤੁਹਾਨੂੰ ਡਿਸਕਾਊਂਟ ਤੇ ਮਿਲ ਰਹੇ ਆ। ਇਹ ਵੀ ਸਿੰਗਲ ਸੂਟ ਰਹਿ ਗਏ ਕਰਕੇ ਤੁਹਾਨੂੰ ਡਿਸਕਾਊਂਟ ਤੇ ਮਿਲਦੇ ਆ, ਨਹੀਂ ਇਹਨਾਂ ਦੀ ਜਿਹੜੀ ਹੈ ਮਾਰਕੀਟ ਪ੍ਰਾਈਸ ਇਹਨਾਂ ਦੇ ਜ਼ਿਆਦਾ ਨੇ, ਕੋਈ 2800 ਦਾ, ਕੋਈ 3000 ਦਾ, ਕੋਈ 3200 ਦਾ। ਇਹ ਹੈ ਜੀ ਅੱਜ ਦੀ ਆਪਣੀ ਕਲੈਕਸ਼ਨ। I hope ਤੁਹਾਨੂੰ ਪਸੰਦ ਆਏ ਹੋਣੇ ਆ ਸਾਰੇ ਸੂਟ, ਵਧੀਆ ਲੱਗੇ ਹੋਣੇ ਆ ਤੇ ਤੁਸੀਂ ਮੌਕੇ ਦਾ ਲਾਭ ਲਾਹਾ ਜ਼ਰੂਰ ਉਠਾਓਗੇ। ਸਿੰਗਲ ਸਿੰਗਲ ਸੂਟ ਨੂੰ ਤੁਸੀਂ ਖਰੀਦ ਕੇ ਆਪਣੇ ਪੈਸਿਆਂ ਦੀ ਸੇਵਿੰਗ ਵੀ ਕਰੋਗੇ। ਤੁਸੀਂ ਸਿਰਫ ਤੇ ਸਿਰਫ ਵਰਕ ਦਾ ਪੇ ਕਰਨਾ ਹੈ, ਫੈਬਰਿਕ ਤੇ ਦੁਪੱਟੇ ਤੁਹਾਨੂੰ ਸੂਟਾਂ ਨਾਲ ਫ੍ਰੀ ਮਿਲਣਗੇ। ਜਿਸ ਦੇ ਨਾਲ ਦੁਪੱਟਾ ਨਹੀਂ ਹੈ, ਉਹਦਾ ਸੂਟ ਦਾ ਫੈਬਰਿਕ ਤੁਹਾਨੂੰ ਫ੍ਰੀ ਮਿਲਣ ਜਾ ਰਿਹਾ ਹੈ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਗੱਲਬਾਤ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।